ਅੱਜ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਹੈਗਾ ਜੀ। ਪ੍ਰਧਾਨ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੀ ਕੁਰਬਾਨੀ ਬਾਰੇ?
ਪਹਿਲਾਂ ਤਾਂ ਪੱਤਰਕਾਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਾਂਹ ਆਜੋ ਮਾੜੇ ਜਿਹੇ। ਇਹਨਾਂ ਦੀ ਸ਼ਹੀਦ ਊਧਮ ਸਿੰਘ ਸਾਡੇ ਦੇਸ਼ ਦੇ ਮਹਾਨ ਯੋਧਾ, ਜਿਨ੍ਹਾਂ ਨੂੰ ਅੱਜ ਸਾਰਾ ਦੇਸ਼, ਸਾਡਾ ਭਾਰਤ ਯਾਦ ਕਰ ਰਿਹਾ ਹੈ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਸਾਡੇ ਦੇਸ਼ ਦੇ ਲਈ, ਭਾਰਤ ਲਈ ਹੈ। ਔਰ ਸ਼ਹੀਦੀਆਂ ਨੂੰ ਅੱਜ ਅਸੀਂ ਯਾਦ ਕਰਦੇ ਹੋਏ ਸ਼ਹੀਦਾਂ ਨੂੰ, ਤੇ ਅੱਜ ਉਹਨਾਂ ਨੂੰ ਇੱਥੇ ਫੁੱਲ ਅਰਪਣ ਸਾਰੀ party Republican Party of India ਵੱਲੋਂ ਪਾਰਟੀ ਦਫ਼ਤਰ ਵਿਖੇ ਕੀਤਾ ਹੈ, ਕਿਉਂਕਿ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਜਨਰਲ ਡਾਇਰ ਨੇ ਪਿੱਛੇ ਗੋਲੀਆਂ ਚਲਾ ਕੇ ਅਨੇਕਾਂ ਲੋਕਾਂ ਦੀ ਹੱਤਿਆ ਕੀਤੀ ਸੀ, ਉਹਨਾਂ ਦਾ ਬਦਲਾ ਚੁਕਾ ਕੇ ਕਿਤਾਬ ਦੇ ਵਿੱਚ ਪਿਸਟਲ ਨੂੰ, ਪਿਸਤੌਲ ਨੂੰ ਕਰਕੇ ਕੱਟ ਕੇ ਲੈ ਕੇ ਜਨਰਲ ਡਾਇਰ ਨੂੰ ਉੱਥੇ ਜਾ ਕੇ ਆਪਣੇ ਠੋਕਿਆ ਸੀ, ਲੰਡਨ ਤੇ ਜਾ ਕੇ ਠੋਕਿਆ ਸੀਗਾ। ਬੜਾ ਵੱਡਾ ਇਹਨਾਂ ਦਾ ਜਿਗਰ ਹੈ, ਇਹਨਾਂ ਨੂੰ ਸਲੂਟ ਬਣਦਾ ਸਾਡੇ ਦੇਸ਼ ਲਈ ਤੇ ਇਹਨਾਂ ਦੇ ਪਰਿਵਾਰ ਔਰ ਇਹਨਾਂ ਨੂੰ, ਦੇਸ਼ ਨੂੰ ਤੇ ਔਰ ਇਹਨਾਂ ਦੀ ਕੁਰਬਾਨੀਆਂ ਨੂੰ ਕਦੇ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਇਹਨਾਂ ਨੂੰ ਆਪਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਜੈ ਹਿੰਦ ਸਰ।